ਇਹ ਬੜਾ ਖੁਸ਼ੀ ਦਾ ਮੁਕਾਮ ਹੈ। ਜੋ ਤੁਸੀਂ ਕਿਹਾ ਬਿਲਕੁਲ ਸੱਚ ਹੈ। 40 ਤੋਂ 50 ਦੇ ਲਗਭਗ ਪਰਿਵਾਰ ਮੋਸਟਲੀ ਉਹਨਾਂ 'ਚ ਅਕਾਲੀ ਦਲ ਦੇ ਨੇ, ਉਹਦੇ ਵਿੱਚ ਕੁਝ ਕਾਂਗਰਸ ਦੇ ਵੀ ਸ਼ਾਮਲ ਆ, ਜਿਹੜੇ ਆਪਣੀ ਪਾਰਟੀ ਨੂੰ, ਪਾਰਟੀ ਦੀਆਂ ਨਾਕਾਮੀਆਂ ਨੂੰ ਦੁਖੀ ਹੋ ਕੇ ਉਹ ਸਾਡੀ ਪਾਰਟੀ ਦੇ ਚੰਗੇ ਕੰਮਾਂ ਨੂੰ ਤੇ ਪਾਰਟੀ ਦੀ ਚੜ੍ਹਤ ਨੂੰ ਵੇਖ ਕੇ ਸ਼ਾਮਲ ਹੋਏ ਆ। ਜਿੰਨੇ ਵੀ ਸ਼ਾਮਲ ਹੋਏ ਆ Vikram Singh ਦੀ ਅਗਵਾਈ 'ਚ ਨੇ, ਅਸੀਂ ਉਹਨਾਂ ਦਾ ਸਮੇਤ ਸਾਹਿਬ Vikram Singh ਦਾ ਤਹਿ ਦਿਲ ਤੋਂ ਮਸ਼ਕੂਰ ਆ। ਸਾਡਾ ਕੁਨਬਾ ਵਧਿਆ, ਜਦੋਂ ਕੁਨਬਾ ਵਧਦਾ ਖੁਸ਼ੀ ਤੇ ਹੁੰਦੀ ਹੁੰਦੀ ਹੈ ਨਾ। ਜੇ ਪੋਤਰੇ ਦੇ ਘਰ ਪੋਤਰਾ ਹੋ ਜੇ ਤੇ ਕਿੱਡੀ ਦੁਨੀਆ ਖੁਸ਼ ਹੁੰਦੀ ਆ। ਉਹ ਪਰਿਵਾਰ ਨੂੰ ਉਹਦੀ ਜਿਹੜੀ ਦਾਦੀ ਪੜਦਾਦੀ ਆ ਉਹਨੂੰ ਸੋਨੇ ਦੀ ਪੌੜੀ ਦਿੰਦੇ ਚੜਾਉਂਦੇ। ਅਸੀਂ ਇਹ ਦਿਲ ਵਿੱਚੋਂ ਇਹਨਾਂ ਨੂੰ ਹਵਾ ਕੱਢ ਕੇ, ਆਵਾਜ਼ ਕੱਢ ਕੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਦਾ ਇੰਨਾ ਧੰਨਵਾਦ ਕਰਦੇ ਹਾਂ ਕਿ ਇਹਦਾ ਮੁੱਲ ਮੋੜਾਂਗੇ। ਕੋਈ ਵੀ ਜਿੰਨੇ ਵੀ ਤੁਸੀਂ ਸ਼ਾਮਲ ਹੋਏ ਹੋ, ਅਸੀਂ ਕਿਤੇ ਵੀ ਮੌਕਾ ਨਹੀਂ ਦਾਂਗੇ ਜਿਹਦੇ ਨਾਲ ਤੁਹਾਨੂੰ ਇਹ ਮਹਿਸੂਸ ਹੋਵੇ ਵੀ ਗਲਤੀ ਹੋਈ ਆ ਜਾਂ ਉਫ ਸ਼ਬਦ ਵੀ ਮੂੰਹੋਂ ਨਿਕਲ ਜਾਵੇ।
ਲੱਗਦਾ ਕਿ ਜਿਹੜੇ ਕਾਂਗਰਸ ਸਰਪੰਚ ਬੈਠੇ ਹੋਏ ਨੇ ਉਹਨਾਂ ਦੇ ਉੱਪਰ ਵੀ ਤੁਸੀਂ ਨੋਟਿਸ ਹੀ ਜਾਰੀ ਕੀਤਾ ਗਿਆ ਕਿ ਉਹਨਾਂ ਦੇ ਉੱਤੇ FIR ਦਰਜ ਹੋ ਗਈ, ਜਿਹੜੇ ਰਿਕਾਰਡ ਨਹੀਂ ਦਿੰਦੇ ਪਏ।
ਪਾਈ ਪਾਈ ਦਾ ਹਿਸਾਬ ਲਾਂਗੇ, ਪਾਈ ਪਾਈ ਦਾ ਨਹੀਂ ਬਖਸ਼ਾਂਗੇ, ਪਾਈ ਪਾਈ ਦਾ ਹਿਸਾਬ ਲਾਂਗੇ, ਬਖਸ਼ਣਾ ਕਿਸੇ ਨੂੰ ਨਹੀਂ। ਯਾਰ ਮਿਨਿਸਟਰ ਜੇਲ੍ਹਾਂ 'ਚ ਤੁਰੇ ਫਿਰਨ ਡਏ ਆ ਤੇ ਇਹ ਖੁੱਲ੍ਹੇ ਕਿਉਂ ਤੁਰੇ ਫਿਰਨਗੇ?
ਕਈ ਅਫਸਰ ਵੀ ਮਿਲੇ ਹੋਏ ਜੀ ਪੁਰਾਣੇ ਸਰਪੰਚਾਂ ਦੇ ਨਾਲ, ਕਾਂਗਰਸ ਦੇ ਨਾਲ, ਉਹਨਾਂ ਦੇ ਉੱਪਰ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਆਪਣੇ ਆਪ ਸਮਝ ਗਏ ਨੇ, ਆਪਣੇ ਆਪ ਸਮਝ ਗਏ ਨੇ ਕਿ ਜਦੋਂ ਸੁਹਾਗਾ ਚੱਲਦਾ ਉਦੋਂ ਵੱਡੀ ਜਿਹੜੀ ਹੁੰਦੀ ਆ ਢਿੱਗ ਜਿਹੀ, ਕੀ ਉਹਨੂੰ ਕਹਿੰਦੇ ਆ, ਉਹ ਵੀ ਫਿਸ ਜਾਂਦੀ ਤੇ ਛੋਟੇ ਛੋਟੇ ਫਿਸ ਜਾਂਦੇ। ਸੁਹਾਗਾ ਫੇਰ ਦਿਆਂਗੇ ਜਿਹੜੇ ਸਰਕਾਰ ਵਿਰੁੱਧ ਚੱਲਣਗੇ, ਨਾ ਕੰਮ ਕਰਨਗੇ ਜਾਂ ਬੇਈਮਾਨੀਆਂ ਕਰਨਗੇ।
ਪਿੰਡਾਂ ਦੇ ਕਈ ਇਹ ਕੰਮ ਪੈਂਡਿੰਗ ਹੈਗੇ ਨੇ, ਉਹਨਾਂ ਨੂੰ ਪਹਿਲੇਦਾਰ ਤੇ ਹੱਲ ਕੀਤਾ ਜਾਵੇਗਾ, ਕਿਉਂਕਿ ਇਹ ਲੋਕ ਇਸੇ ਕਰਕੇ ਸ਼ਾਮਲ ਹੋਏ ਨੇ ਆਮ ਪਾਰਟੀ ਦੇ ਵਿੱਚ, ਇਹ ਕਾਂਗਰਸ ਛੱਡ ਕੇ ਜਾਂ ਅਕਾਲੀ ਦਲ ਨੂੰ ਛੱਡ ਕੇ ਕੰਮ ਇਹਨਾਂ ਦੇ ਪੈਂਡਿੰਗ ਹੈਗੇ ਕਈ।
ਮੈਂ ਵਾਅਦਾ ਕਰਦਾ ਕਿ ਕੰਮ ਕੋਈ ਵੀ ਪੈਂਡਿੰਗ ਨਹੀਂ ਰਹੇਗਾ, ਸਮੁੱਚਾ ਵਿਕਾਸ ਹੋਏਗਾ। ਪਿੰਡ ਦੀ ਕੋਈ ਗਲੀ ਕੱਚੀ ਨਹੀਂ ਰਹਿਣ ਦਿੱਤੀ ਜਾਏਗੀ, ਪੱਕੀਆਂ ਗਲੀਆਂ ਹੋਣਗੀਆਂ, ਨਾਲੇ ਚੱਲਦੇ ਹੋਣਗੇ। ਮਨ 'ਚ ਧਾਰ ਕੇ ਚੱਲੇ ਆ, ਕਰਦੇ ਰਹਾਂਗੇ, ਜਨਤਾ ਦੇ ਆ, ਜਨਤਾ 'ਚ ਹੀ ਰਹਾਂਗੇ। ਬਣਾਇਆ ਕਿੰਨੇ ਆ? ਇਹਨਾਂ ਲੋਕਾਂ ਨੇ ਬਣਾਇਆ, ਸਮਝ ਗਏ ਨਾ? ਅਸੀਂ ਬਾਹਰ ਕਿਉਂ ਭੱਜਾਂਗੇ? ਇਹਨਾਂ ਵਾਸਤੇ ਜੀਵਾਂਗੇ, ਇਹਨਾਂ ਵਾਸਤੇ ਮਰਾਂਗੇ।
ਆਮ ਲੋਕਾਂ ਦੀ ਸਰਕਾਰ ਹੈ ਜੀ।
ਬਿਲਕੁਲ ਆਮ ਲੋਕਾਂ ਦੀ ਸਰਕਾਰ ਹੈ, ਡੈਮੋਕ੍ਰੈਟਿਕ ਕੰਟਰੀ ਆ। ਇਹ ਸਰਕਾਰ ਵੱਖਰੀ ਆ ਕਿ ਇਹ ਲੋਕ ਹਿੱਤੂ ਸਰਕਾਰ ਆ, ਇਹ ਪਾਕਟ ਹਿੱਤੂ ਸਰਕਾਰ ਨਹੀਂ ਵੀ ਆਪਣੀ ਜੇਬਾਂ ਭਰਨ ਵਾਲੀ ਸਰਕਾਰ ਆ। ਚਾਹੇ ਚਿੱਟੀਆਂ ਵਾਲੇ ਸੀ ਤੇ ਚਾਹੇ ਮੇਰੀਆਂ ਪੱਗਾਂ ਵਾਲੇ, ਨੀਲੀ ਪੱਗਾਂ ਵਾਲੇ ਸੀ, ਠੀਕ ਹੈ ਨਾ? ਉਹ ਆਪ ਹਿੱਤੂ ਸੀ ਵੀ ਸਾਡੀਆਂ ਜੇਬਾਂ ਕਿਵੇਂ ਭਰੀਆਂ ਜਾਣ। ਇਹ ਉਸ ਤਰ੍ਹਾਂ ਦੀ ਸਰਕਾਰ ਨਹੀਂ। ਤੁਸੀਂ ਮਾਨ ਸਾਹਿਬ ਨੂੰ ਸੁਣਦੇ ਰਹਿੰਦੇ ਹੋ, ਉਹਦੇ ਟਵੀਟ ਪੜ੍ਹਦੇ ਰਹਿੰਦੇ ਹੋ, ਹਰ ਉਹ ਗੱਲ ਉਹ ਕਰਦੇ ਨੇ ਜਿਹੜੀ ਪਬਲਿਕ ਦੇ ਹਿੱਤ ਦੀ ਗੱਲ ਹੋਵੇ। ਕੇਜਰੀਵਾਲ ਸਾਹਿਬ ਬਾਹਰ ਆਉਣਗੇ, ਫਿਰ ਵੇਖਿਓ ਤੁਸੀਂ, ਪੂਰਾ ਹਿੰਦੁਸਤਾਨ ਹਿਲਾ ਕੇ ਰੱਖ ਦਿਆਂਗੇ, ਕਿਉਂਕਿ ਕੇਜਰੀਵਾਲ ਬੰਦਾ ਹੀ ਨਹੀਂ, ਕੇਜਰੀਵਾਲਿਜ਼ਮ ਕੰਮ ਕਰੇਗਾ। ਜਿਸ ਤਰ੍ਹਾਂ ਗਾਂਧੀਇਜ਼ਮ ਕੰਮ ਕੀਤਾ ਸੀ, ਸੋਸ਼ਲਿਜ਼ਮ ਨੇ ਕੰਮ ਕੀਤਾ ਸੀ, ਉਸ ਤਰ੍ਹਾਂ ਕੰਮ ਕਰਾਂਗੇ।
ਸਰ, ਮਾਨ ਸਰਕਾਰ ਵੱਲੋਂ ਇੱਕ ਲਾਇਬ੍ਰੇਰੀਆਂ ਦਾ ਉੱਪਰ ਦੇਖਦੇ ਹੋ?
ਕਿਤੇ ਬਣ ਵੀ ਰਹੀਆਂ ਜੀ, ਕਿਤੇ ਬਣ ਰਹੀ ਹੈ, ਕੰਮ ਚਾਲੂ ਆ। ਸਿਰਫ ਕਈ ਜਗ੍ਹਾ ਤੇ ਜਗ੍ਹਾ ਦੀ ਸਿਲੈਕਸ਼ਨ ਦੀ ਜਿਹੜੀ ਹੈ ਨਾ, ਉਹ 'ਚ ਮੁਸ਼ਕਲ ਆ ਜਾਂਦੀ ਹੈ ਵੀ ਕਿੱਥੇ ਬਣੇ। ਤੁਸੀਂ ਘਰਿੰਡੇ ਦੇਖੋ ਕਿੱਡੀ ਵਧੀਆ ਬਣੀ ਹੋਈ, ਜਾ ਕੇ ਵੇਖੋ। ਮੈਂ ਉਦਾਹਰਣ ਦੇਣਾ ਤੁਹਾਨੂੰ, ਘਰਿੰਡੇ ਫਸਟ ਕਲਾਸ ਬਣਦੀ ਹੈ, ਮੇਰੇ ਖਿਆਲ ਕੰਪਲੀਟ ਹੀ ਹੋ ਗਈ ਹੈ।
ਲੱਗਦਾ ਕਿ ਮਾਨ ਸਾਹਿਬ ਦੇ ਵੱਲੋਂ ਖੇਡਾਂ, ਜਿਹੜੇ ਖਿਡਾਰੀ ਹਾਕੀ ਖੇਡ ਕੇ ਕਹਿੰਦੇ ਇੱਕ ਇੱਕ ਕਰੋੜ ਦਾ ਮਾਣ ਵਧਾਇਆ ਗਿਆ ਜੀ, ਕਿ ਹੋਰ ਪਲੇਅਰ ਤਿਆਰ ਹੋਣਗੇ punjab ਦੇ ਵਿੱਚੋਂ?
ਡੈਫੀਨੇਟ ਹੋਣਗੇ ਜੀ। ਆਪਣੇ ਹਲਕੇ ਦੇ ਹੀ ਐਸ ਜਿਹੜਾ ਹੁਣ ਪੈਰਿਸ ਵਿੱਚ ਖਤਮ ਹੋਇਆ ਵਾ, ਕੀ ਇਹਨੂੰ ਕਹਿੰਦੇ ਆ, ਓਲੰਪਿਕ, ਉਹਦੇ ਵਿੱਚ ਦੋ ਖਿਡਾਰੀ ਖੇਡੇ ਆ।
ਓਲੰਪਿਕਸ ਦਾ।
ਇੱਕ ਖਿਡਾਰੀ ਜਿਹਦਾ ਨਾਂ ਸ਼ਮਸ਼ੇਰ ਸਿੰਘ ਆ, ਉਹ ਦੂਸਰੀ ਵਾਰੀ ਮੈਡਲਿਸਟ ਹੈ, ਪਿਛਲੀ ਵਾਰ ਵੀ ਸੀ, ਹੁਣ ਵੀ ਆ। ਇੱਕ ਜੁਗਰਾਜ ਸਿੰਘ ਹੋਰ ਆ ਉੱਥੇ, ਉਹ ਵੀ ਨਾਲ ਉਹ ਵੀ ਗਣੇ ਆ। ਅਸੀਂ ਮੰਗ ਵੀ ਰੱਖਾਂਗੇ ਸਰਕਾਰ ਅੱਗੇ ਕਿ ਸਾਨੂੰ ਉੱਥੇ, ਕਿਉਂਕਿ ਬੜੀ ਪਿੱਛੇ ਜਿਹੜੀ ਹੈ ਨਾ, ਬੱਚੇ ਬੜੇ ਜੋਸ਼ ਨਾਲ ਖੇਡ ਰਹੇ ਨੇ, ਅਸੀਂ ਚਾਹੁੰਦੇ ਕਿ ਉੱਥੇ ਐਸਟਰੋ ਟਰਫ ਬਣੇ, ਉਹ ਵੀ ਬਣਾਉਣ ਵਾਸਤੇ ਲੱਗੇ ਹੋਏ।
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਐਮਐਲਏ ਸਾਹਿਬ ਸਾਡੇ ਘਰ ਆਏ ਆ ਔਰ ਅਸੀਂ ਇਹਨਾਂ ਤੋਂ ਇਹੀ ਆਸ ਰੱਖ ਕੇ ਅਸੀਂ ਆਪਣੇ ਪਿੰਡ ਦਾ ਜੰਗੀ ਪੱਧਰ ਤੇ ਵਿਕਾਸ ਕਰ ਸਕੀਏ, ਜਿਹੜੇ ਕੰਮ ਪਿੱਛੇ ਅਧੂਰੇ ਰਹੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾ ਸਕੀਏ।
ਸਾਥੀਓ, ਪਾਰਟੀ ਦੇ ਵਰਕਰੋ ਤੇ ਪਾਰਟੀ ਵਿੱਚ ਸ਼ਾਮਲ ਹੋਏ ਭਰਾਵੋ, ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੋ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਭਾਸ਼ਣ ਦਿੱਤਾ ਔਰ ਅਸੀਂ ਇਹੀ ਕਰਾਂਗੇ ਵੀ ਵੱਧ ਤੋਂ ਵੱਧ ਕਾਰਜ ਕਰ ਸਕੀਏ, ਸੰਪੰਨ ਕਰ ਸਕੀਏ।
ਅੱਜ
ਜਿਹੜਾ ਵਾਰਨਿੰਗ ਦਿੱਤੀ ਗਈ ਆ ਅਫਸਰਾਂ ਨੂੰ,
ਬੜਾ ਖੁਸ਼ੀ ਦਾ ਮਕਾਮ ਹੈ ਕਿ ਇੱਕ ਵੱਡੇ ਰੂਪ ਵਿੱਚ, ਵੱਡੇ ਜਥੇ ਦੇ ਰੂਪ ਵਿੱਚ
ਦੇਖੋ, ਇਹ ਕੁਝ ਚੀਜ਼ਾਂ ਵਾਕਈ ਹੀ ਇਸ ਹਦਾਇਤਾਂ ਕਈ ਅਫਸਰਾਂ ਨੂੰ ਪੁਰਾਣੀਆਂ ਹਦਾਇਤਾਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ ਕਿ ਇਹਨਾਂ ਨੂੰ ਮਾੜੀਆਂ ਆਦਤਾਂ ਪਈਆਂ ਜਿਹੜੀ ਸੁਧਰਨ ਦੀ ਕੁਝ ਲੋੜ ਸੀ।
ਮਾਨਾ ਵਾਲੇ ਪਿੰਡ ਤੋਂ ਚਾਹੇ ਅਕਾਲੀ ਦਲ ਦੇ ਨੇ, ਚਾਹੇ ਕੁਝ ਕਾਂਗਰਸ ਦੇ ਨੇ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ।
ਜਿੱਦਾਂ ਮਾਨ ਸਾਹਿਬ ਵੀ ਇਹੀ ਗੱਲ ਕਹਿੰਦੇ ਵੀ ਅਸੀਂ ਰਿਸ਼ਵਤ ਫ੍ਰੀ punjab ਨੂੰ ਲੈ ਕੇ ਜਾਣਾ ਵਾ।
ਇਸ ਕਰਕੇ ਸ਼ਾਮਲ ਹੋਏ ਨੇ ਕਿ ਇਸ ਪਾਰਟੀ ਦੇ ਗੁਣਾਂ ਨੂੰ ਵੇਖ ਕੇ, ਲੋਕ ਹਿੱਤੂ ਸਮਝ ਕੇ ਕਿ ਜਨਤਾ ਲਈ, ਜਨਤਾ ਵਾਸਤੇ ਕੰਮ ਕਰ ਰਹੀ ਹੈ, ਉਹ ਕੰਮ ਕਰ ਰਹੀ ਹੈ ਜਿਹਦੇ ਸਿੱਧਾ ਲੋਕਾਂ ਨੂੰ ਫਾਇਦਾ ਹੋਵੇ।
ਇਹ ਅਸੀਂ ਸਾਡੇ ਐਮਐਲਏ ਸਾਹਿਬ ਨੇ ਵੀ ਉਹੀ ਗੱਲ ਕੀਤੀ, ਇਹਨਾਂ ਨੂੰ ਵਾਕਈ ਅਸੀਂ ਰਿਸ਼ਵਤ ਫ੍ਰੀ ਤੇ ਚੰਗੇ ਕਾਰਜ ਕਰਨ ਵਾਸਤੇ ਇਹਨਾਂ ਨੂੰ ਆਪਣੇ ਹਦਾਇਤਾਂ ਜਾਰੀ ਕੀਤੀਆਂ ਅੱਜ ਅਫਸਰਾਂ ਸਾਰਿਆਂ ਨੂੰ। ਅਸੀਂ ਆਸ ਕਰਦੇ ਹਾਂ ਕਿ ਸਾਡੇ ਅਫਸਰ ਸਾਹਿਬਾਨ ਵੀ ਸਾਨੂੰ ਇੱਦਾਂ ਹੀ ਸਹਿਯੋਗ ਦੇਣਗੇ।
ਇਸ ਕਰਕੇ ਤੁਸੀਂ ਸ਼ਾਮਲ ਹੋ ਰਹੇ ਹੋ, ਤੁਹਾਡਾ ਧੰਨਵਾਦ।
ਲੱਗਦਾ ਕਿ ਇਸ ਪਾਰਟੀ ਦੇ ਵਿੱਚ ਬਦਲਾਅ ਕਾਫੀ ਹੈਗਾ, ਇਸੇ ਕਰਕੇ ਪਾਰਟੀ ਦੇ ਸ਼ਾਮਲ ਹੋਏ ਨੇ ਲੋਕ।
ਜਿਹੜੇ ਆਏ ਆ, ਉਹ ਆਪਣੀਆਂ ਪਾਰਟੀਆਂ ਤੋਂ ਦੁਖੀ ਹੋ ਕੇ ਆਏ ਆ, ਨਹੀਂ ਤੇ ਕੀ ਲੋੜ ਹੁੰਦਾ ਘਰ ਛੱਡਣ ਦੀ?
ਬਿਲਕੁਲ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜਿੱਦਾਂ ਮਾਨ ਸਾਹਿਬ ਸ਼ੁਰੂ ਤੋਂ ਕਹਿੰਦੇ ਨੇ ਕਿ ਇਹ ਵਾਕਈ ਹੀ ਇਸ ਪਾਰਟੀ ਇੱਕ ਨਵਾਂ ਰੰਗ ਰੂਪ ਲੈ ਕੇ ਆਈ ਆ ਔਰ ਉਸੇ ਹੀ ਉੱਦਾਂ ਹੀ ਅਸੀਂ ਸੋਚਦੇ ਹਾਂ ਕਿ ਇੱਦਾਂ ਹੀ ਇਹ ਕਾਰਜ ਸਾਰੇ ਸੰਪੰਨ ਕਰਨਗੇ ਵਿਦਆਊਟ ਰਿਸ਼ਵਤ ਤੇ ਇੱਕ ਚੰਗੀ ਤਰ੍ਹਾਂ ਕਾਰਜ ਜਿਹੜੇ ਸੰਪੰਨ ਕਰਨਗੇ
ਕਿੰਨੇ ਦੁਖੀ ਹੋਣਗੇ ਜਿਨ੍ਹਾਂ ਨੇ ਘਰ ਛੱਡ ਦਿੱਤੇ ਆਪਣੇ। ਮੈਂ ਸਾਰੇ ਆਏ, ਜਿੰਨੇ ਵੀ ਆਏ ਸ਼ਾਮਲ ਹੋਏ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ,
ਮਾਨ
ਸਾਰੇ ਨੇ।
ਉਹਨਾਂ ਨੂੰ ਦਿਲ 'ਚ ਵਸਾ ਕੇ ਰੱਖਾਂਗੇ, ਕਦੀ
ਵਾਲੇ ਦੇ ਕਿਹੜੇ ਕਿਹੜੇ ਕੰਮ ਪੈਂਡਿੰਗ ਹੈਗੇ ਆ ਜੀ?
ਮਨ ਵਾਲੇ ਦੇ ਵਿੱਚ ਸਰ ਵੇਖੋ ਕੁਝ ਗਲੀਆਂ ਔਰ ਸਪੈਸ਼ਲੀ ਸਾਡੀ ਮੇਨ ਰੋਡ ਦੀ ਜਿਹੜੀ ਮਨ ਵਾਲੇ ਤੋਂ ਜਿਹੜੀ ਮੇਨ ਸੜਕ ਜਿਹੜੀ ਆਉਂਦੀ ਪਈ ਜਿਹੜੀ ਫਿਰਨੀ, ਔਰ ਕੁਝ ਸਾਡੇ ਫਿਰਨੀਆਂ ਦਾ ਮੁੱਦਾ ਹੈਗਾ ਔਰ ਕੁਝ ਇੰਟਰਨਲ ਸੜਕਾਂ ਦਾ ਹੈਗਾ ਵਾ ਜਿਹੜਾ ਅਸੀਂ ਐਮਐਲਏ ਸਾਹਿਬ ਦੇ ਨੋਟਿਸ, ਔਰ ਕੁਝ ਨਿਕਾਸੀ ਨਾਲਿਆਂ ਦਾ, ਸਪੈਸ਼ਲੀ ਸਾਡੇ ਛੱਪੜ ਦਾ ਔਰ ਨਿਕਾਸੀ ਨਾਲੇ ਦਾ ਜਿਹੜਾ ਬੜਾ ਮੁੱਖ ਮੁੱਦਾ ਹੈਗਾ ਵਾ, ਉਹਨੂੰ ਅਸੀਂ ਇਸ ਪਹਿਲ ਦੇ ਆਧਾਰ ਤੇ ਕਰਵਾਉਣ ਦੀ ਕਰਾਂਗੇ।
ਕੁਝ ਕਹਿਣ ਦਾ ਵੀ ਮੌਕਾ ਨਹੀਂ ਦੇਵਾਂਗੇ। ਮੈਂ Vikram Singh ਹੋਰਾਂ ਨੂੰ ਅੰਦਰ ਬੈਠੇ ਵੀ ਕਹਿ ਰਿਹਾ ਸੀ, ਮੈਂ ਹੁਣ ਵੀ ਕਹਿੰਦਾ, ਕਿਸੇ ਕੋਲੋਂ ਰੱਤੀ ਭਰ ਵੀ ਡਰਨਾ ਨਹੀਂ। ਪਾਰਟੀ ਦੇ ਬੰਦੇ ਆ, ਨੇਕ ਨੀਤੀ ਨਾਲ ਕੰਮ ਕਰਦੇ ਆ, ਕਰਦੇ ਰਹਿਣਾ। ਚਾਹੇ ਕੋਈ ਕਿੱਡਾ ਵੀ ਵੱਡਾ ਕਿਤੇ ਵੀ ਬੈਠਾ ਹੋਵੇ ਨਾ, ਹਲਕੇ 'ਚ ਦਖਲ ਬਰਦਾਸ਼ਤ ਨਹੀਂ ਕਰਾਂਗੇ।
ਕਿੰਨੇ ਪਰਿਵਾਰ ਸ਼ਾਮਲ ਹੋਏ? 40 ਤੋਂ 50?
ਹਾਂਜੀ, ਖੁੱਲੇ ਵੇਖੋ ਜੀ, ਬੜਾ ਸਾਰਾ ਅਸੀਂ ਕਹਾਂਗੇ ਅੱਧਾ ਪਿੰਡ ਹੀ ਸ਼ਾਮਲ ਹੋਇਆ ਸਾਡਾ ਅੱਜ।
ਨੇਕੀ ਨਾਲ ਕੰਮ ਕਰਦੇ ਆ, ਗਲਤ ਕੰਮ ਹੋਣ ਨਹੀਂ ਦੇਣਾ।
ਅਟਾਰੀ ਹਲਕੇ ਦਾ ਪਿੰਡ ਹੈ ਮਾਨਾਵਾਲਾ ਕਲਾਂ, ਉੱਥੇ ਪਹੁੰਚੇ ਹਾਂ। ਉੱਥੇ ਕੋਈ 40-50 ਪਰਿਵਾਰ ਆਮ ਆਦਮੀ ਪਾਰਟੀ ਤੇ ਸ਼ਾਮਲ ਹੋ ਰਹੇ ਨੇ। ਐਮਐਲਏ ਸਾਹਿਬ ਜਸਵਿੰਦਰ ਸਿੰਘ ਜੀ ਰਮਦਾਸ ਉਹਨਾਂ ਨੂੰ ਸ਼ਾਮਲ ਕਰਨ ਆਏ ਨੇ। ਔਰ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਸਰਪੰਚੀ ਦੀ ਇਲੈਕਸ਼ਨ ਆਉਣ ਵਾਲੀ ਆ, ਉਹਦੇ ਸਬੰਧ ਦੇ ਵਿੱਚ ਮੀਟਿੰਗਾਂ ਧੜੱਲੇ ਦੇ ਨਾਲ ਕੀਤੀਆਂ ਜਾ ਰਹੀਆਂ ਏ। ਤੇ ਅਸੀਂ ਸਾਡੇ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਵਾ ਤੇ ਅਸੀਂ ਸਾਰੇ ਸਰਪੰਚ, ਸਮੁੱਚੇ punjab ਦੇ ਸਰਪੰਚ ਆਮ ਆਦਮੀ ਪਾਰਟੀ ਦੇ ਬਣਾਉਣ ਜਾ ਰਹੇ ਹਾਂ। ਉਸੇ ਕੜੀ ਦੇ ਅਧੀਨ ਅੱਜ ਮਾਨਾ ਵਾਲੇ ਵਿਖੇ ਅਸੀਂ ਪ੍ਰੋਗਰਾਮ ਰੱਖਿਆ ਹੈ।
ਸਰਪੰਚੀ ਨੂੰ ਲੈ ਕੇ ਕਈ ਵਿਵਾਦ ਹੈਗੇ ਨੇ ਕਿ ਸਾਡੇ ਜਿਹੜੇ ਕੰਮ ਪੈਂਡਿੰਗ ਪਏ ਗਏ ਨੇ, ਕੀ ਭਰੋਸਾ ਦਵਾਇਆ ਗਿਆ ਵਿਧਾਇਕ ਸਾਹਿਬ ਦੇ ਵੱਲੋਂ?
ਐਮਐਲਏ ਸਾਹਿਬ ਨੇ ਸਾਰਾ ਪ੍ਰਸ਼ਾਸਨ ਇੱਥੇ ਬੁਲਾਇਆ ਸੀ ਔਰ ਸਾਰੇ ਪ੍ਰਸ਼ਾਸਨ ਨੂੰ ਤਾੜਨਾ ਵੀ ਕੀਤੀ ਆ ਕਿ ਜਿਹੜੇ ਤੁਹਾਡੇ ਹੱਡਾਂ ਦੇ ਵਿੱਚ ਹਰਾਮ ਪਿਆ ਉਹਨੂੰ ਬੰਦ ਕਰੋ ਤੇ ਪਬਲਿਕ ਦੇ ਜਿਹੜੇ ਕੰਮ ਆ ਉਹ ਕਰੋ। ਔਰ ਪ੍ਰਸ਼ਾਸਨ ਵੀ ਹੁਣ ਇਸ ਚੀਜ਼ ਦਾ ਵਾਅਦਾ ਕੀਤਾ, ਅਸੀਂ ਅੱਗੇ ਤੋਂ ਸਾਰੇ ਕੰਮ ਕਰਾਂਗੇ। ਔਰ ਅਸੀਂ ਵੀ ਮਾਨ ਵਾਲੇ ਦੇ ਲੋਕਾਂ ਦੇ ਨਾਲ, ਹਲਕੇ ਦੇ ਲੋਕਾਂ ਦੇ ਨਾਲ ਵਾਅਦਾ ਕਰਦੇ ਹਾਂ ਕਿ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਸਾਡੇ ਨਾਲ ਸੰਪਰਕ ਕਰਨ, ਐਮਐਲਏ ਸਾਹਿਬ ਨਾਲ ਸੰਪਰਕ ਕਰਨ, ਉਹ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ।
ਵਿਧਾਇਕ ਸਾਹਿਬ ਦੇ ਵੱਲੋਂ ਲੋਕਾਂ ਨੂੰ ਭਰੋਸਾ ਦਵਾਇਆ ਗਿਆ ਕਿ ਜੇ ਕੋਈ ਮੁਸ਼ਕਲ ਆਉਂਦੀ, ਮੇਰਾ ਸਿੱਧਾ ਨੰਬਰ ਜਿਹੜਾ ਲਿੱਤਾ ਜਾਵੇ ਤਾਂ ਮੈਨੂੰ ਸਿੱਧਾ ਫੋਨ ਕੀਤਾ ਜਾਵੇ ਜੀ।
ਬਿਲਕੁਲ ਜੀ, ਐਮਐਲਏ ਸਾਹਿਬ ਦਾ ਨੰਬਰ 24 ਘੰਟੇ ਖੁੱਲ੍ਹਾ ਰਹਿੰਦਾ ਹੈ, ਖੁਦ ਉਹ ਚੁੱਕਦੇ ਨੇ। ਕੋਈ ਇਹੋ ਜਿਹੀ ਕੋਈ ਚੀਜ਼ ਨਹੀਂ ਹੈ ਕਿ ਐਮਐਲਏ ਸਾਹਿਬ ਫੋਨ ਨਹੀਂ ਪਿਕ ਕਰਦੇ, ਸਾਰਿਆਂ ਦਾ ਫੋਨ ਪਿਕ ਕਰਦੇ ਆ। ਕੋਈ ਵੀ ਮੁਸ਼ਕਲ, ਕੋਈ ਵੀ ਆਦਮੀ ਉਹਨਾਂ ਨੂੰ ਆਪਣੀ ਕਾਲ ਕਰਕੇ ਉਹਨਾਂ ਨੂੰ ਆਪਣੀ ਮੁਸ਼ਕਲ ਦੱਸ ਸਕਦਾ।
ਕਿਹਾ ਜਾ ਰਿਹਾ ਕਿ ਜਿਹੜੇ ਕਾਂਗਰਸ ਦੇ ਵੱਲੋਂ ਪਹਿਲਾਂ ਦੇ ਉੱਤੇ ਪਹਿਲ ਕੀਤੀ ਗਈ, ਉਹਨਾਂ ਦੇ ਉੱਤੇ FR ਦਰਜ ਕੀਤੀ ਜਾਵੇ, ਵਿਧਾਇਕ ਸਾਹਿਬ ਦੇ ਵੱਲੋਂ ਕਿਹਾ ਗਿਆ ਜੀ।
ਕਾਂਗਰਸ ਦੇ ਸਰਪੰਚਾਂ ਨੇ ਬਹੁਤ ਘਪਲੇਬਾਜ਼ੀਆਂ ਕੀਤੀਆਂ ਨੇ, ਇੱਥੇ ਵੀ ਸਾਨੂੰ ਪਤਾ ਲੱਗਾ ਬੜੀਆਂ ਘਪਲੇਬਾਜ਼ੀਆਂ ਕੀਤੀਆਂ ਨੇ, ਬਹੁਤ ਘਪਲੇ ਹੋਏ ਨੇ ਤੇ ਉਹਦਾ ਐਮਐਲਏ ਸਾਹਿਬ ਨੇ ਨੋਟਿਸ ਲਿਆ ਵਾ ਤੇ ਉਹਦੇ ਉੱਪਰ ਪ੍ਰਸ਼ਾਸਨ ਨੂੰ ਤਾੜਨਾ ਕੀਤੀ ਆ ਵੀ ਉਹਨਾਂ ਦੇ ਉੱਪਰ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਔਰ ਅਸੀਂ ਕਰਾਵਾਂਗੇ ਵੀ।